ਹਾਂਜੀ ਦੋਸਤੋ, ਜੇਕਰ ਤੁਸੀਂ ਵੀ ਚੰਗਾ ਪਸ਼ੂ ਧਨ ਖਰੀਦਣਾ ਚਾਹੁੰਦੇ ਆ ਤਾਂ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੇ ਆ ਕੇ ਵਿਜ਼ਿਟ ਕਰਕੇ ਖਰੀਦ ਸਕਦੇ ਆ। ਤੇ ਆਓ ਆਪਾਂ ਕਰਦੇ ਹਾਂ ਗੱਲਾਂ ਬਾਤਾਂ, ਲੈਂਦੇ ਹਾਂ ਜਾਣਕਾਰੀ। ਬਹੁਤ ਹੀ ਸਾਫ਼ ਸੁਥਰੇ ਰੰਗਾਂ ਦੀ ਕੀ ਝੋਟੀ ਬਾਪੂ ਸਵਰਨ ਸਿੰਘ ਲੈ ਕੇ ਆਇਆ ਵਾ, ਕੀ ਹੈ ਇਹਦੀ ਡਿਟੇਲ, ਆਓ ਲੈ ਕੇ ਦਿੰਨੇ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਫਿਰ ਆਹ ਨਗੀਨਾ ਕਿਹੜੇ ਏਰੀਏ ਦਾ ਆ ਗਿਆ?
ਹਾਂਜੀ, ਇਹ ਸਭਰਾਵਾਂ ਏਰੀਆ ਦਾ ਨਗੀਨਾ ਮਿੱਤਰੋ, ਕੋਹੀਨੂਰ ਦਾ ਬੱਚਾ ਸਭਰਾਵਾਂ ਦਾ।
ਸਭਰਾਵਾਂ ਦਾ। ਠੀਕ ਆ, ਠੀਕ ਆ। ਕੋਹਿਨੂਰ ਦਾ ਆ ਗਿਆ, ਇਹ ਧੀ ਆ ਗਈ ਕੋਹਿਨੂਰ ਦੀ।
ਹਾਂਜੀ ਹਾਂਜੀ, ਕੋਹਿਨੂਰ ਦੀ ਆ ਗਈ ਸੀ।
ਠੀਕ ਆ, ਤੇ ਕਿੱਧਰੋਂ ਕਿਹੜੇ ਬੰਦੇ ਨੇ ਦਵਾਤੀ ਫਿਰ ਇਹ?
ਇਹ ਗਰਲਾਲ ਤੋਂ ਮੈਂ ਬਾਈ ਆਪਦੀ ਮੱਝ ਡਾਇਰੈਕਟ ਕ੍ਰਾਸ ਕਰਾਉਣ ਗਿਆ ਸੀ, ਉਹਨੇ ਮੈਨੂੰ ਦੱਸੀ ਤੇ ਉਹਨੇ ਕਿਹਾ ਸਭਰਾਵਾਂ ਖੜੀ ਬਾਪੂ ਇੱਕ ਤੋਹਫਾ ਤੈਨੂੰ ਲੈ ਕੇ ਦੇਣਾ।
ਅੱਛਾ, ਠੀਕ ਆ,
ਮੈਂ ਕਿਹਾ ਚੱਲ ਦਿਖਾ, ਫਿਰ ਅਸੀਂ ਆਉਂਦੇ ਹੋਏ ਸੌਦਾ ਕੀਤਾ ਤੇ ਲੈ ਆਂਦੀ ਸਭਰਾਵਾਂ ਤੋਂ।
ਠੀਕ ਆ। ਮੰਨ ਲਓ ਜਿਹੜਾ ਗਰਲਾਲ ਜਮਾਲਪੁਰ ਵਾਲਾ ਹੈ।
ਹਾਂ, ਜਲਾਲਪੁਰ ਵਾਲਾ ਗਰਲਾਲ ਜਿਹੜਾ, ਉਹਦੇ ਕੋਲ ਡਾਇਰੈਕਟ ਕ੍ਰਾਸਿੰਗ ਕਰਾਉਣ ਗਿਆ ਸੀ ਮੱਝ ਮੈਂ।
ਠੀਕ ਆ, ਠੀਕ ਆ, ਠੀਕ ਆ। ਸੋ ਦੋਸਤੋ, ਬਾਈ ਗਰਲਾਲ ਜਮਾਲਪੁਰ ਵਾਲਾ ਨਸੀਬ ਮੱਝ ਵਾਲਾ ਤੁਸੀਂ ਜਾਣਦੇ ਹੀ ਆ, ਜਿਹੜਾ ਬੰਦਾ ਆਪਣਾ ਮਾਝੇ 'ਚ ਪੂਰੀ ਤੂਤੀ ਬੋਲਦੀ ਆ।
ਹਾਂਜੀ
ਬਹੁਤ ਹੀ ਵਧੀਆ ਮੰਨ ਲਓ ਪਸ਼ੂ ਧਨ ਰੱਖਿਆ ਵੀਰ ਦੇ ਕੋਲੇ ਤੇ ਚੰਗੀ ਲਾਈਵ ਮਿਲਕਿੰਗ ਮੰਨ ਲਓ ਮੱਝਾਂ ਦੀ ਉਹਨੇ ਕਰਵਾਈ ਆ, ਰਿਕਾਰਡ ਆ ਜਿਹੜੀ ਚੈਨਲਾਂ ਤੇ ਵੀ ਆ, ਤੇ ਉਹਦੀਆਂ ਮੱਝਾਂ ਨੇ ਬੂਹ ਵੀ ਲਾਈਵ ਚਵਾਈ ਕਰਾਈ ਸੀਗੀ ਤੇ ਉੱਥੇ ਆਪਣਾ PDFA Jagraon ਦੀ ਵਿਨਰ ਝੋਟੀ ਵੀ ਆ ਬਾਈ ਦੇ ਘਰੇ ਖੜੀ। ਸੋ ਇਹ ਝੋਟੀ ਫਿਰ ਕੋਹਿਨੂਰ ਦੀ ਆ ਗਈ ਆ, ਤੇ ਇਹਦੀ ਮਾਂ ਦਾ ਦੁੱਧ ਕਿੰਨਾ ਸੀਗਾ?
ਹਾਂਜੀ, ਕੋਹਿਨੂਰ ਦੀ 12 ਲੀਟਰ ਦਾ ਮਾਂ ਦਾ ਰਿਕਾਰਡ ਸੀ ਪਹਿਲੇ ਪਹਿਲੇ ਸੂਏ ਦਾ।
ਠੀਕ ਹੈ, ਪਹਿਲੇ ਸੂਏ ਦਾ। ਤੋਰ ਦੇ ਬਾਪੂ ਇਹਨੂੰ ਕੱਟੀ ਨੂੰ। ਲਓ ਵੀ ਦੋਸਤੋ, ਕੋਹਿਨੂਰ ਸਾਹਨ ਦੀ ਧੀ, ਦੁੱਧ ਮਾਂ ਦਾ ਪਹਿਲੇ ਸੂਏ ਦਾ 12 ਕਿਲੋ, ਬਿਲਕੁਲ ਜਾਇਜ਼ ਮਾਰਕਿੰਗ, ਨੀਲੀ ਰਾਵੀ ਦੀ ਪੂਰੀ ਅੱਖ, ਬੋਡੀ ਸਟਰਕਚਰ ਪਤਲਾ ਤੁਸੀਂ ਦੇਖ ਸਕਦੇ ਆ। ਲੈ ਆ ਬਾਪੂ, ਤੋਰ ਲਿਆ ਇਹਨੂੰ। ਇਹਦੀਆਂ ਸੀਲੀਆਂ ਸੂਲੀਆਂ ਕਰ ਲਿਓ ਚੈੱਕ ਦੋਸਤੋ।
ਮੈਂ ਕਹਿੰਦਾ ਯਾਰ ਸਿੰਗੀਆਂ ਕਿਆ ਤੋਹਫਾ ਹੀ ਆਵੇ ਨਰਪੀਆ ਪਾਊ।
ਅੱਛਾ, ਲੈ ਚੱਲ ਬਾਪੂ ਅੰਦਰ ਛਾਵੇਂ ਬੰਨ੍ਹ ਇਹਨੂੰ ਕਰਮ ਵਾਲੀ ਨੂੰ, ਦੇਖ ਸਕਦੇ ਤੁਸੀਂ। ਸੋ ਪੂਰੀ ਪਲੀ ਝੋਟੀ ਕੱਟੀ ਆ ਹਨਾ।
ਮੈਂ ਕਹਿੰਦਾ ਪੂਰੀ ਆੜਤੀਆਂ ਦੇ ਸਰਾਣੇ ਵਰਗੀ ਪਈ ਵੇਖ।
ਠੀਕ ਆ, ਤੇ ਬਾਪੂ ਇਹਦੇ ਥਣਾ ਥੁਣਾ ਦੀ ਕਰਾ ਦੇ ਇੱਕ ਵਾਰੀ ਤਸੱਲੀ ਨਾਲ।
ਮੈਂ ਕਹਿੰਦਾ ਥਣਾ ਤਾਂ ਯਾਰ ਜਿਵੇਂ ਮਰਜੀ ਬਾਲਟੀ ਲੈ ਕੇ ਬੈਠਾ ਨਹੀਂ ਵੇਖ ਥਣ, ਕੱਲਾ ਕੱਲਾ ਥਣ, ਕੋਈ ਚੋਭਾ ਨਹੀਂ ਲੱਗਾ ਹੋਊ ਨਾਲ ਇਹਦੇ।
ਅੱਛਾ, ਚਾਰ ਥਾਣਾ ਤੇ ਧੁੰਦ ਵੀ ਆ ਗਿਆ ਥੱਲਿਓਂ ਵਾਈਟ, ਤੇ ਸੂ ਦੇ ਵੀ ਨਿਸ਼ਾਨ ਆ ਗਿਆ ਹੈ।
ਪਰ ਚਾਰ ਥਣ ਤੁਹਾਨੂੰ ਵੇ ਆ ਗਿਆ ਆ ਗਿਆ ਵੇ।
ਪੂਛ ਪਤਲੀ ਆ, ਚੈੱਕ ਕਰਾ ਦੇ ਐਨ।
ਮੈਂ ਕਹਿੰਦਾ ਪੂਛ ਦਾ ਆਠਾ ਬਣਾ ਲਾ ਭਾਵੇਂ, ਲੈ ਮੋੜ ਮੋੜ ਕੇ ਆਠਾ ਬਣਾਈ ਇਹਨੂੰ, ਕੋਈ ਛਾਲ ਮਾਰ ਕੇ ਵਿਖਾ।
ਠੀਕ ਆ ਬਾਪੂ, ਪਿੱਛੇ ਪੁੱਛੇ ਦੀ ਪੂਰੇ ਚੱਕਵੇਂ ਦੀ ਝੋਟੀ ਹਨਾ।
ਮੈਂ ਕਹਿੰਦਾ ਪੂਰੇ ਚੱਕਵੇਂ ਪੁੜਿਆਂ ਦੀ ਯਾਰ।
ਠੀਕ ਆ ਦੋਸਤੋ, ਜਦੋਂ ਠੀਕ ਆ, ਜਦੋਂ ਸਭਰਾਵਾਂ ਵਾਲਾ ਬਲੱਡ ਦੀ ਗੱਲ ਆ ਜੇ ਤੇ ਫਿਰ ਉਦੋਂ ਗੱਲਾਂ ਨਾ ਹੋਣੇ ਹੋ ਨਹੀਂ ਸਕਦਾ।
ਵੇਖ ਪਤਲੀ ਬੂਥੀ ਵੇਖ, ਕਿੱਡੀ ਸੋਹਣੀ ਬੂਥੀ ਲੱਗੀ ਪਤਲੀ ਵੇਖ। ਮੈਂ ਕਹਿੰਦਾ ਸਭਰਾਵਾਂ ਵਾਲਾ ਬਲੱਡ ਬੋਲਦਾ ਉਹਦੇ ਖਾਨਦਾਨ 'ਚ ਵਾਕਿਆ ਹੈਗਾ।
ਠੀਕ ਆ, ਠੀਕ ਆ।
ਮੈਂ
ਬਾਰਡਰ ਏਰੀਏ ਦੇ ਵਿੱਚ ਜੇ ਨਸਲ ਨੂੰ ਬਚਾ ਕੇ ਰੱਖਿਆ ਤੇ ਦੋਸਤੋ ਸਭਰਾਵਾਂ ਵਾਲੇ ਵੀਰਾਂ ਨੇ ਬਚਾ ਕੇ ਰੱਖਿਆ, ਕਿਉਂਕਿ ਪਹਿਲਾਂ ਸਾਹਣ ਜਿਹੜੇ ਚੱਲੇ ਆ ਬਾਰਡਰ ਏਰੀਏ ਦੇ ਸਭਰਾਵਾਂ ਦਾ।
ਸਭਰਾਵਾਂ ਵਾਲਿਆਂ ਨੇ ਬਚਾਇਆ, ਸਹੀ ਗੱਲ। ਹਾਂਜੀ, ਬਾਰਡਰ ਏਰੀਆ ਤੋਂ ਸਾਰੇ ਆਏ ਆ ਉਧਰੋਂ ਕ੍ਰਾਸ ਹੋ ਕੇ।
ਹਾਂ, ਠੀਕ ਆ। ਤੇ ਬਾਕੀ ਤੁਸੀਂ ਦੇਖ ਸਕਦੇ ਆ ਜੇ ਕਿਸੇ ਨੂੰ, ਹਾਂ ਬਾਕੀ ਇਹਦੀ ਮਿਲਕ ਵੇਨ ਵੀ ਥੱਲੋਂ ਚੈੱਕ ਕਰ ਸਕਦੇ ਆ।
ਹਾਂਜੀ, ਬਾਕੀ ਤੁਸੀਂ ਦੇਖ ਲਓ, ਤੁਹਾਡੇ ਕੋਲੇ ਖੜੀ, ਆਪਾਂ ਤਾਂ ਦੱਸਣਾ ਕੋਈ ਬੇਸ਼ੱਕ। ਮੈਂ ਕਹਿੰਦਾ ਵੇਖਾਂ ਮਿਲਕ ਮੇਨ ਵੇਖਦੀ।
ਵੇਖੋ ਕਰਮ ਵਾਲੀ ਦੀ ਸੋਹਣੀ ਆ। ਬਾਕੀ ਬਾਪੂ ਇੱਕ ਗੱਲ ਆ, ਇਹ ਰਵਾਈ ਹੁੰਦਾ ਵੇਲਾ ਪੂਛ ਚੱਕ ਲੈਂਦੀ ਉਦੋਂ ਹੀ ਕਰਮ ਵਾਲੀ।
ਹਾਂ, ਮੈਂ ਕਹਿੰਦਾ ਉਸੇ ਵੇਲੇ ਚੱਕਦੀ ਯਾਰ ਇਹਨਾਂ ਨੇ, ਮੈਂ ਸੌਂਫ ਖਾਧੀ ਆ, ਐ ਥੋੜੀ ਗੱਲ ਇਹਨਾਂ ਨੂੰ ਪਾਲਿਆ ਆਪਾਂ ਪੁੱਤਾਂ ਵਾਂਗੂ ਆ, ਜਿੰਨੇ ਵੀ ਲਿਆਈਦਾ ਆਪਾਂ ਵਿਤਕਰਾ ਨਹੀਂ ਕਰੀਦਾ, ਭਾਵੇਂ ਸਾਕਸ਼ਾਂ ਲਿਜਾਣ ਵਾ ਸੇਲ ਕਰਦਾ।
ਠੀਕ ਹੈ, ਠੀਕ ਆ। ਠੀਕ ਆ।
ਖੁਰਾਕ ਇੱਕੋ ਜਿਹੀ ਪਾਈ ਦੀ ਆ। ਹੁਣ ਤੇਲ ਕਢਾਇਆ ਮੈਂ, ਫੀਡ ਚ ਰਲਾਉਣਾ, ਮੱਸ ਮੱਸ ਕੇ ਇਹਨਾਂ ਨੂੰ ਪਾਉਣਾ ਕਰਮ ਵਾਲੀਆਂ ਨੂੰ ਸਾਰੀਆਂ ਨੂੰ।
ਠੀਕ ਆ। ਠੀਕ ਆ। ਠੀਕ ਆ।
ਇਹ ਨਹੀਂ ਕੋਈ ਹੋਊਗਾ।
ਨਹੀਂ, ਵਾਕਿਆ ਗੱਲ ਸਹੀ ਆ, ਬਹੁਤ ਚੰਗੇ ਨਗੀਨੇ ਆ।
ਹਾਂ, ਮੈਂ ਪਾਊਡਰ ਵੀ ਨਾਲ ਪਾਉਣਾ ਵਾ, ਚਾਰ ਬੇਸ਼ੱਕ ਵੇਖ ਲੈਣ, ਚਾਰ ਕੈਨੀਆਂ ਮੇਰੇ ਕੋਲ ਲੀਟਰ ਬਣਾਈਆਂ ਵਾ 2-2 ਕਿਲੋ ਦੀਆਂ, ਸਾਰੀਆਂ ਨੂੰ ਪਾਊਡਰ ਪਾਉਣਾ।
ਠੀਕ ਆ। ਠੀਕ ਆ, ਠੀਕ ਆ।
ਹਾਂਜੀ, ਫੇਰ ਝੋਟੀਆਂ ਬਣਦੀਆਂ।
ਠੀਕ ਆ। ਨਹੀਂ, ਸੇਵਾ ਨਾਲ ਹੀ ਮੇਵਾ ਵਾ।
ਸੇਵਾ ਨੂੰ ਮੇਵਾ ਲੱਗਦਾ ਯਾਰ।
ਤੇ ਬਾਪੂ ਇੱਕ ਵਾਰੀ ਇਹਦਾ ਫੇਸ ਐ ਨੂੰ ਕਰਦੇ ਮਾੜਾ ਜਿਹਾ।
ਜੇ ਆਪਾਂ ਸੇਵਾ ਕਰਾਂਗੇ ਤੇ ਕਰਮਾਂ ਵਾਲੀਆਂ ਗਾਂਹ ਵੀ ਆਪਣਾ ਰਿਕਾਰਡ ਪੈਦਾ ਕਰਨਗੀਆਂ, ਨਾਂ ਰੋਸ਼ਨ ਕਰਨਗੀਆਂ, ਵਾਕਿਆ ਹੀ ਬਾਪੂ ਦੇ ਫਾਰਮ ਤੋਂ ਆਈ ਆ।
ਠੀਕ ਆ।
ਇਹ ਨਾ ਖੁੰਝੂ ਨਾ ਕਿਸੇ ਗੱਲੋਂ, ਦੱਸੀਦਾ ਵੀ ਆਹ ਚੀਜ਼ਾਂ ਪਾ।
ਠੀਕ ਆ। ਤੇ ਬਾਪੂ ਠੀਕ ਆ, ਤੇ ਠੀਕ ਆ ਬਾਪੂ, ਫਿਰ ਇੱਕ ਵਾਰੀ ਐਡਰੈਸ ਕਨਫਰਮ ਕਰਾ ਦਿਓ ਦੁਬਾਰਾ ਫਿਰ।
ਹਾਂਜੀ, ਬਾਕੀ ਤੁਸੀਂ ਟੀਕਾ ਆਪਦੀ ਸਮਝ ਨਾਲ ਭਰਾਉਣਾ। ਮੇਰਾ ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਵਾਲੀਆਂ, ਡਿਸਟ੍ਰਿਕਟ ਮੋਗਾ, ਨੇੜੇ ਧਰਮਕੋਟ ਸ਼ਹਿਰ, ਇੱਧਰ ਫਤਿਹਗੜ੍ਹ ਪੰਚੂਰ ਤੇ ਜੋਗੀ ਵਾਲਾ ਰੋਡ।
ਹਾਂਜੀ। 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 ਠੀਕ ਆ। ਲਓ ਵੀ ਦੋਸਤੋ, ਇਹ ਠੀਕ ਆ, ਇਹ ਸੀਗੇ ਨਗੀਨੇ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੇ।
ਇਹ ਆਪਣੇ ਕੋਲ ਨਗੀਨੇ ਆਏ ਮਿੱਤਰੋ, ਤੁਸੀਂ ਵੇਖ ਲਓ।
ਜੇ ਕਿਸੇ ਨੂੰ ਪਸੰਦ ਆਵੇ ਤਾਂ ਕਰਿਓ ਸੰਪਰਕ। ਧੰਨਵਾਦ।